ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਣਾ। ਆਪਣੀ ਅੱਜ ਦੀ ਕਹਾਣੀ ਆ ਗੁਰਮੇਲ ਸਿੰਘ ਤੇ ਨਸੀਬ ਕੌਰ ਦਾ ਵਿਆਹ ਹੁੰਦਾ। ਵਿਆਹ ਤੋਂ ਬਾਅਦ ਉਹਨਾਂ ਦੇ ਇੱਕ ਬੇਟਾ ਪੈਦਾ ਹੁੰਦਾ। ਇੱਕ ਬੇਟੇ ਤੋਂ ਬਾਅਦ ਉਹ ਦੂਸਰਾ ਬੱਚਾ ਨਹੀਂ ਲੈਂਦੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜਿਹੜੀ ਆਪਣੀ ਕਮਾਈ ਆ ਉਹ ਇੰਨੀ ਜ਼ਿਆਦਾ ਨਹੀਂ ਹੈਗੀ ਤੇ ਇੱਕ ਬੱਚੇ ਦੀ ਪਰਵਰਿਸ਼ ਹੀ ਮਸਾਂ ਹੋਊਗੀ। ਉਹ ਚਾਹੁੰਦੇ ਸੀ ਕਿ ਉਹਨਾਂ ਦੇ ਬੇਟੇ ਦੀ ਪਰਵਰਿਸ਼ ਉਹ ਬਹੁਤ ਵਧੀਆ ਤਰੀਕੇ ਨਾਲ ਕਰਨ ਤੇ ਉਹਦਾ ਵਧੀਆ ਫਿਊਚਰ ਬਣਾਉਣ। ਉਹ ਬੜੇ ਚਾਵਾਂ ਲਾਡਾਂ ਨਾਲ ਆਪਣੇ ਬੇਟੇ ਨੂੰ ਪਾਲਦੇ ਆ। ਬੇਟਾ ਪੜ੍ਹਨ ਜਾਂਦਾ ਸਕੂਲ, ਸਕੂਲ ਤੋਂ ਬਾਅਦ ਕਾਲਜ, ਕਾਲਜ ਤੋਂ ਬਾਅਦ ਉਹਨੇ ਪ੍ਰੋਫੈਸ਼ਨਲ ਡਿਗਰੀ ਡਿਪਲੋਮੇ ਕੀਤੇ ਤੇ ਉਹਨੂੰ ਨੌਕਰੀ ਮਿਲ ਗਈ। ਨੌਕਰੀ ਤੋਂ ਬਾਅਦ ਉਹਨੇ ਵਧੀਆ ਜੋਬ ਜੁਆਇਨ ਕਰ ਲਈ ਤੇ ਫਿਰ ਹਨਾ ਮਾਂ ਪਿਓ ਨੂੰ ਹੁੰਦਾ ਵੀ ਜਦੋਂ ਬੱਚਾ ਸੈੱਟ ਹੋ ਜੇ ਤਾਂ ਉਹਦਾ ਵਿਆਹ ਕਰੀਏ। ਉਹਦੇ ਲਈ ਇੱਕ ਵਧੀਆ ਅਮੀਰ ਘਰ ਦੀ ਕੁੜੀ ਦਾ ਰਿਸ਼ਤਾ ਆਉਂਦਾ ਤੇ ਨਸੀਬ ਕੌਰ ਆਪਣੇ ਪਤੀ ਗੁਰਮੇਲ ਕੌਰ ਨੂੰ ਕਹਿੰਦੀ ਆ ਕਿ ਹੁਣ ਆਪਣੇ ਜੱਗੀ ਦੇ ਵਿਆਹ ਦੀ ਉਮਰ ਆ ਵੀ ਆਪਾਂ ਇਹਦਾ ਰਿਸ਼ਤਾ ਲੈ ਲਈਏ। ਉਹ ਕਹਿੰਦਾ ਵੀ ਤੂੰ ਜੱਗੀ ਨਾਲ ਗੱਲ ਕਰ ਲੈ, ਜੇ ਜੱਗੀ ਨੂੰ ਕੋਈ ਇਤਰਾਜ਼ ਨਹੀਂ ਤਾਂ ਆਪਾਂ ਰਿਸ਼ਤਾ ਲੈ ਲਵਾਂਗੇ। ਨਸੀਬ ਕੌਰ ਜੱਗੀ ਕੋਲ ਗੱਲ ਕਰਦੀ ਆ ਤੇ ਉਹ ਕਹਿੰਦਾ ਵੀ ਠੀਕ ਹੈ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗੇ। ਕਿਉਂਕਿ ਉਹਦੀ ਮਾਂ ਕਹਿੰਦੀ ਪੁੱਤ ਅਸੀਂ ਤੈਨੂੰ ਪੂਰੇ ਚਾਵਾਂ ਲਾਡਾਂ ਨਾਲ ਪੜ੍ਹਾਇਆ ਲਿਖਾਇਆ ਹਨਾ, ਤੇ ਹੁਣ ਸਾਨੂੰ ਇਹ ਆ ਵੀ ਅਸੀਂ ਤੇਰਾ ਵਿਆਹ ਵਧੀਆ ਕਰ ਲਈਏ ਤੇ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਈਏ। ਚਲੋ ਭਾਈ ਰਿਸ਼ਤਾ ਜਿਹੜਾ ਹੁੰਦਾ ਉਹ ਵੇਖਿਆ ਜਾਂਦਾ ਤੇ ਕੁੜੀ ਉਹਨਾਂ ਦੇ ਪਸੰਦ ਆ ਜਾਂਦੀ ਆ। ਦੋ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਦਾ ਵਿਆਹ ਹੋ ਜਾਂਦਾ ਤੇ ਨਸੀਬ ਕੌਰ ਦੀ ਜਿਹੜੀ ਨੂੰਹ ਆ ਉਹ ਵਿਆਹ ਕੇ ਘਰ ਆ ਜਾਂਦੀ ਆ। ਜੱਗੀ ਦੇ ਵਿਆਹ ਤੋਂ ਚਾਰ ਪੰਜ ਮਹੀਨੇ ਬਾਅਦ ਗੁਰਮੇਲ ਸਿੰਘ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਆ। ਨਸੀਬ ਕੌਰ ਆ ਜਿਹੜੀ ਇਕੱਲੀ ਰਹਿ ਜਾਂਦੀ ਆ। ਭਾਵੇਂ ਕਿ ਉਹਦੇ ਪੁੱਤ ਨੂੰਹ ਘਰ ਵਿੱਚ ਹੁੰਦੇ ਆ, ਪਰ ਜੀਵਨ ਸਾਥੀ ਦਾ ਵਿਛੋੜਾ ਜਿਹੜਾ ਜਿਹਨੂੰ ਇਹ ਵਿਛੋੜਾ ਜਿਹਦਾ ਪਿਆ ਗਾ ਉਹੀ ਸਮਝ ਸਕਦਾ, ਕਿਉਂਕਿ ਇਸ ਉਮਰ ਦੇ ਵਿੱਚ ਜਦੋਂ ਬੱਚੇ ਆਪਣੀ ਲਾਈਫ ਦੇ ਵਿੱਚ ਬਿਜੀ ਹੋ ਜਾਣ ਉਦੋਂ ਬਜ਼ੁਰਗਾਂ ਨੂੰ ਖਾਸ ਕਰਕੇ ਆਪਣੇ ਜੀਵਨ ਸਾਥੀ ਦੀ ਲੋੜ ਰਹਿੰਦੀ ਆ। ਨਸੀਬ ਕੌਰ ਥੋੜ੍ਹੀ ਜਿਹੀ ਨਾ ਚਿੜਚਿੜੇ ਸੁਭਾਅ ਦੀ ਹੋ ਗਈ, ਉਹਦਾ ਜੀਅ ਨਾ ਲੱਗਦਾ ਵੈਸੇ ਤੇ ਉਹ ਕੁਝ ਨਾ ਕੁਝ ਘਰੇ ਕਰਦੀ ਰਹਿੰਦੀ। ਜਿਹੜੀ ਨਸੀਬ ਕੌਰ ਦੀ ਨੂੰਹ ਸੀ ਛੇ ਕੁ ਮਹੀਨੇ ਤੱਕ ਤਾਂ ਉਹਦੇ ਨਾਲ ਠੀਕ ਰਹੀ, ਉਸ ਤੋਂ ਬਾਅਦ ਉਹ ਆਪਣੀ ਸੱਸ ਤੇ ਚਿੜਨ ਲੱਗ ਗਈ, ਉਹ ਤੇ ਖਿਝਣ ਲੱਗ ਗਈ। ਉਹ ਆਪਣੇ ਘਰ ਵਾਲੇ ਜੱਗੀ ਨੂੰ ਕਹਿੰਦੀ ਕਿ ਜੱਗੀ, ਮੰਮੀ ਆ ਜਿਹੜੇ ਉਹ ਸਾਰਾ ਦਿਨ ਕਿਚਰ ਕਿਚਰ ਕਰਦੇ ਰਹਿੰਦੇ ਆ, ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਆ, ਸਾਰਾ ਦਿਨ ਆਵਾਜ਼ ਕਰਦੇ ਰਹਿੰਦੇ ਆ, ਮੈਨੂੰ ਡਿਸਟਰਬ ਬਹੁਤ ਕਰਦੇ ਆ। ਜੇ ਮੈਂ ਅੰਦਰ ਟੀਵੀ ਦੇਖਦੀ ਆ ਤਾਂ ਵੀ ਆਵਾਜ਼ਾਂ ਮਾਰਦੇ ਰਹਿੰਦੇ ਆ, ਜੇ ਮੈਂ ਸੁੱਤੀ ਪਈ ਆ ਤਾਂ ਵੀ ਐਂ ਨਹੀਂ ਵੇਖਦੇ ਕਿ ਅੰਦਰ ਰੂਮ ਦੇ ਵਿੱਚ ਕਿਵੇਂ ਵੜਨਾ, ਸਿੱਧਾ ਆ ਕੇ ਗੇਟ ਖੋਲ੍ਹ ਲੈਂਦੇ ਆ, ਵੀ ਮੈਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਤਾਂ ਜੱਗੀ ਕਹਿੰਦਾ ਵੀ ਪ੍ਰੀਤ ਉਹ ਆਪਣੀ ਮਾਂ ਗੀ ਹਨਾ, ਵੀ ਪਾਪਾ ਦੇ ਜਾਣ ਬਾਅਦ ਉਹਨਾਂ ਦੀ ਜਿਹੜੀ ਹਾਲਤ ਆ ਉਹ ਆਪਾਂ ਸਮਝ ਸਕਦੇ ਹਾਂ, ਵੀ ਘਰ ਦੇ ਵਿੱਚ ਤੁਸੀਂ ਦੋ ਹੀ ਔਰਤਾਂ ਹੁੰਦੀ ਹੋ, ਵੀ ਮੈਂ ਤਾਂ ਡਿਊਟੀ ਤੇ ਚਲਾ ਜਾਂਦਾ, ਵੀ ਤੁਸੀਂ ਇੱਦਾਂ ਨਾ ਖਿਜਿਆ ਕਰੋ, ਵੀ ਬਜ਼ੁਰਗ ਆ ਜਿਹੜੇ ਉਹ ਬੱਚਿਆਂ ਵਰਗੇ ਹੋ ਜਾਂਦੇ ਆ।
ਉਹ ਕਹਿੰਦੀ ਵੀ ਮੈਂ ਜ਼ਿਆਦਾ ਨਹੀਂ ਬਰਦਾਸ਼ਤ ਕਰ ਸਕਦੀ। ਚਲੋ ਐਂ ਕਿਚ ਕਿਚ ਜਿਹੀ ਹੁੰਦੀ ਹੁੰਦੀ ਦੋ ਚਾਰ ਮਹੀਨੇ ਹੋਰ ਨਿਕਲ ਗਏ ਤੇ ਫਿਰ ਜਿਹੜੀ ਪ੍ਰੀਤ ਸੀ, ਉਹਦੇ ਕੋਲ ਨਾ ਦੋ ਕੁੱਤੇ ਪਾਲੇ ਹੋਏ ਸੀ। ਉਹਨੂੰ ਕੁੱਤਿਆਂ ਨਾਲ ਬੜਾ ਲਗਾਵ ਸੀ। ਜਦੋਂ ਉਹ ਵਿਆਹ ਕੇ ਆਈ ਸੀ, ਉਦੋਂ ਹੀ ਕੁੱਤੇ ਲੈ ਕੇ ਆਈ ਸੀ, ਕਿਉਂਕਿ ਅਮੀਰ ਘਰਾਂ ਦੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਦੇ ਸ਼ੌਕ ਵੀ ਥੋੜ੍ਹੇ ਜਿਹੇ ਅਵੱਲੇ ਹੁੰਦੇ ਆ। ਜਿਹੜੇ ਉਹ ਕੁੱਤੇ ਸੀ, ਉਹ ਵਧੀਆ ਨਸਲ ਦੇ ਸੀ ਤੇ ਉਹਨਾਂ ਨੂੰ ਵਧੀਆ ਲਿਆ ਕੇ ਫੀਡ ਵਗੈਰਾ, ਜਿਹੜੀ ਪੈਡੀਗਰੀ ਵਗੈਰਾ ਹੁੰਦੀ, ਉਹ ਪਾਉਂਦੀ ਸੀ ਤੇ ਉਹ ਕੁੱਤਿਆਂ ਦਾ ਵੱਧ ਖਿਆਲ ਰੱਖਦੀ ਸੀ, ਆਪਣੀ ਸੱਸ ਦਾ ਨਹੀਂ ਸੀ ਰੱਖਦੀ ਉਹਨਾਂ। ਉਸ ਤੋਂ ਬਾਅਦ ਹੌਲੀ ਹੌਲੀ ਉਹ ਨਾ ਜਿਹੜੀ ਆਪਣੀ ਸੱਸ ਤੇ ਜ਼ਿਆਦਾ ਖਿਝਣ ਲੱਗ ਗਈ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਮੈਂ ਇਹਨਾਂ ਨੂੰ ਇਸ ਘਰ ਦੇ ਵਿੱਚ ਬਰਦਾਸ਼ਤ ਨਹੀਂ ਕਰ ਸਕਦੀ, ਕੋਠੀ ਦੇ ਵਿੱਚ ਤਾਂ ਇਹ ਮੈਨੂੰ ਬਹੁਤ ਡਿਸਟਰਬ ਕਰਦੇ ਆ। ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਮੰਮੀ ਦਾ ਮੰਜਾ ਜਿਹੜਾ ਕੁੱਤਿਆਂ ਵਾਲੇ ਕਮਰੇ 'ਚ ਡਾਹ ਦਾਂ। ਵੈਸੇ ਤਾਂ ਕੁੱਤਿਆਂ ਦਾ ਕਮਰਾ ਵੀ ਸਪੈਸ਼ਲ ਤਿਆਰ ਕੀਤਾ ਹੋਇਆ ਸੀ ਚੰਗਾ, ਉਹਦੇ ਵਿੱਚ ਏਸੀ ਲੱਗਿਆ ਹੋਇਆ ਸੀ, ਪਰ ਉਹ ਕਹਿੰਦੀ ਵੀ ਮੈਂ ਇੱਥੇ ਨਹੀਂ ਰੱਖ ਸਕਦੀ, ਉੱਥੇ ਬੈਠੇ ਰਿਹਾ ਕਰਨਗੇ। ਜੱਗੀ ਕਹਿੰਦਾ ਵੀ ਦੇਖ ਲੈ ਪ੍ਰੀਤ, ਵੀ ਜਿਹੜੀ ਸੁਸਾਇਟੀ ਦੇ ਵਿੱਚ ਆਪਾਂ ਰਹਿੰਦੇ ਆ, ਵੀ ਆਪਾਂ ਨੂੰ ਲੋਕਾਂ ਨੇ ਜਿਉਣ ਨਹੀਂ ਦੇਣਾ। ਵੈਸੇ ਵੀ ਇਹ ਸਹੀ ਨਹੀਂ, ਜੇ ਆਪਾਂ ਸੋਚੀਏ ਵੀ ਇਹ ਸਹੀ ਆ ਵੀ ਆਪਾਂ ਮੰਮੀ ਨੂੰ ਕੁੱਤਿਆਂ ਵਾਲੇ ਕਮਰੇ 'ਚ ਪਾਈਏ, ਵੀ ਕਿਉਂ? ਕਹਿੰਦੀ ਲੈ ਉਸ ਕਮਰੇ ਦੇ ਵਿੱਚ ਕਿਹੜਾ ਕੋਈ ਕਮੀ ਆ, ਵਧੀਆ ਸੋਫੇ ਬੈੱਡ ਲੱਗੇ ਹੈਗੇ, ਏਸੀ ਲੱਗਿਆ ਗਾ। ਚਲ ਉਹਨੇ ਕਿੱਥੇ ਮੰਨਣੀ ਸੀ ਆਪਦੇ ਘਰ ਵਾਲੇ ਦੀ ਵੀ ਆਪਣੀ ਸੱਸ ਨੂੰ ਉਧਰ ਕਮਰੇ 'ਚ ਸ਼ਿਫਟ ਕਰਤਾ ਤੇ ਉਹਦੀ ਸੱਸ ਨਸੀਬ ਕੌਰ ਨੇ ਵੀ ਬਿਲਕੁਲ ਮੱਥੇ ਵੱਟ ਨਾ ਪਾਇਆ। ਸਗੋਂ ਉਹਦੀ ਸੱਸ ਤਾਂ ਪਹਿਲਾਂ ਨਾਲੋਂ ਜ਼ਿਆਦਾ ਖੁਸ਼ ਰਹਿਣ ਲੱਗੀ। ਉਹ ਕੁੱਤਿਆਂ ਨਾਲ ਬੈਠੀ ਜਵਾਕਾਂ ਵਾਂਗੂ ਗੱਲਾਂ ਕਰਦੀ ਰਹਿੰਦੀ, ਉਹਨਾਂ ਨੂੰ ਪਿਆਰ ਕਰਦੀ, ਕੁੱਤੇ ਵੀ ਉਹਦੇ ਆਲੇ ਦੁਆਲੇ ਸਾਰਾ ਦਿਨ ਘੁੰਮਦੇ ਰਹਿੰਦੇ। ਪਹਿਲਾਂ ਨਸੀਬ ਕੌਰ ਇੱਕ ਰੋਟੀ ਖਾਂਦੀ ਹੁੰਦੀ ਸੀ, ਹੌਲੀ ਹੌਲੀ ਉਹ ਤਿੰਨ ਰੋਟੀਆਂ ਖਾਣ ਲੱਗ ਗਈ। ਤੇ ਜਿਹੜੀ ਪ੍ਰੀਤ ਸੀ, ਉਹ ਸੋਚਦੀ ਸੀ ਵੀ ਜਦੋਂ ਮੰਮੀ ਕੋਠੀ 'ਚ ਰਹਿੰਦੇ ਸੀ, ਉਦੋਂ ਤਾਂ ਇੱਕ ਰੋਟੀ ਖਾਂਦੇ ਸੀ ਸੁਬਾਹ, ਇੱਕ ਸ਼ਾਮ ਤੇ ਇੱਕ ਦੁਪਹਿਰੇ, ਵੀ ਹੁਣ ਇੱਕਦਮ ਇਹਨਾਂ ਦੀਆਂ ਤਿੰਨ ਤਿੰਨ ਰੋਟੀਆਂ ਕਿਵੇਂ ਹੋ ਗਈਆਂ? ਤੇ ਉਹਨੇ ਦੋ ਕੁ ਦਿਨ ਤਾਂ ਨਾ ਮਤਲਬ ਐਂ ਲੱਗਿਆ ਉਹਨੂੰ ਕਿ ਸ਼ਾਇਦ ਭੁੱਖ ਲੱਗੀ ਹੋਊ। ਉਸ ਤੋਂ ਬਾਅਦ ਨਾ ਉਹਨੇ ਨਿਗਾਹ ਰੱਖੀ ਵੀ ਇੰਨੀਆਂ ਰੋਟੀਆਂ ਦਾ ਹੀ ਕੀ ਕਰਦੇ ਆ। ਤੇ ਉਹਨੇ ਪਰਦੇ ਵਿੱਚ ਦੀ ਜਦੋਂ ਵੇਖਿਆ, ਜਦੋਂ ਰੋਟੀ ਦੇ ਕੇ ਗਈ ਆਪਦੀ ਸੱਸ ਨੂੰ, ਰੋਟੀ ਦੇਣ ਤੋਂ ਬਾਅਦ ਨਸੀਬ ਕੌਰ ਨੇ ਇੱਕ ਰੋਟੀ ਤਾਂ ਆਪਦੀ ਥਾਲੀ 'ਚ ਰੱਖ ਲਈ ਤੇ ਦੋ ਰੋਟੀਆਂ ਜਿਹੜੀਆਂ ਇੱਕ ਇੱਕ ਕੁੱਤੇ ਨੂੰ ਪਾਤੀ। ਇਹ ਵੇਖ ਕੇ ਪ੍ਰੀਤ ਆ ਜਿਹੜੀ ਉਹ ਆਪੇ ਤੋਂ ਬਾਹਰ ਹੋ ਗਈ ਤੇ ਉਹ ਤਾਂ ਬੋਲਣ ਲੱਗ ਗਈ। ਕਹਿੰਦੀ ਤੁਸੀਂ ਕੁੱਤਿਆਂ ਦੀਆਂ ਆਦਤਾਂ ਵਿਗਾੜ ਰਹੇ ਹੋ, ਤੁਸੀਂ ਕੁੱਤਿਆਂ ਨੂੰ ਰੋਟੀ ਪਾਉਂਦੇ ਹੋ, ਮੈਂ ਤਾਂ ਕੁੱਤਿਆਂ ਨੂੰ ਇੰਨਾ ਮਹਿੰਗਾ ਮਹਿੰਗਾ ਸਮਾਨ ਦਿੰਦੀ ਹਾਂ ਖਾਣ ਨੂੰ ਤੇ ਤੁਸੀਂ ਰੋਟੀ ਦੇ ਕੇ ਉਹਨਾਂ ਨੂੰ ਬਿਮਾਰ ਕਰਨਾ। ਉਹ ਕਹਿੰਦੀ ਵੀ ਪੁੱਤ, ਕਦੇ ਸੁਣਿਆ ਤਾਂ ਹੈ ਨਹੀਂ ਵੀ ਰੋਟੀ ਖਾ ਕੇ ਕੁੱਤੇ ਬਿਮਾਰ ਹੋਏ ਆ, ਵੀ ਉਹ ਤਾਂ ਰੋਟੀ ਜਦੋਂ ਮੈਂ ਖਾਂਦੀ ਸੀ ਉਦੋਂ ਮੇਰੇ ਤੋਂ ਰੋਟੀ ਦੀ ਝਾਕ ਰੱਖਦੇ ਸੀ ਤੇ ਮੈਂ ਉਹਨਾਂ ਨੂੰ ਦੇਣ ਲੱਗ ਗਈ। ਕਹਿੰਦੀ ਮੇਰੇ ਤੋਂ ਨਹੀਂ ਇੰਨਾ ਅੰਨ ਪੱਕਦਾ। ਕਹਿੰਦੀ ਮੈਂ ਵੀ ਕਿਹਾ ਵੀ ਤੁਸੀਂ ਇੰਨੀਆਂ ਇੰਨੀਆਂ ਰੋਟੀਆਂ ਕਿਵੇਂ ਖਾ ਜਾਂਦੇ ਹੋ? ਤੇ ਉਹ ਤਾਂ ਆਪਦੇ ਘਰ ਵਾਲੇ ਨੂੰ ਆਉਣ ਨਾ ਦਿੱਤਾ ਨੌਕਰੀ ਤੋਂ ਤੇ ਉਹਨੂੰ ਕਹਿੰਦੀ ਵੀ ਇਹ ਤਾਂ ਕੁੱਤਿਆਂ ਦੀਆਂ ਆਦਤਾਂ ਵਿਗਾੜ ਰਹੇ ਆ, ਵੀ ਇੱਥੇ ਨਹੀਂ ਰਹਿ ਸਕਦੇ, ਵੀ ਨੇੜੇ ਆਪਣੇ ਘਰ ਦੇ ਇੱਕ ਬਿਰਧ ਆਸ਼ਰਮ ਆ, ਉੱਥੇ ਛੱਡ ਆਉਣੇ ਆ, ਖਰਚਾ ਪਾਣੀ ਆਪਾਂ ਦੇ ਦਾਂਗੇ। ਉਹਦੀ ਗੱਲ ਸੁਣ ਕੇ ਜੱਗੀ ਹੈਰਾਨ ਰਹਿ ਗਿਆ ਵੀ ਪ੍ਰੀਤ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ, ਵੀ ਆਪਾਂ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡ ਕੇ ਆਈਏ? ਉਹ ਕਹਿੰਦੀ ਵੀ ਜਾਂ ਤਾਂ ਫਿਰ ਇਸ ਘਰ 'ਚ ਇਹ ਰਹਿਣਗੇ ਤੇ ਜਾਂ ਫਿਰ ਮੈਂ ਰਹੂੰ। ਚੱਲ ਜਿਹੜਾ ਜੱਗੀ ਹੁੰਦਾ ਉਹ ਆਪਣੇ ਘਰ ਵਾਲੀ ਦੇ ਦਬਾਅ ਹੇਠ ਆ ਕੇ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡ ਆਉਂਦਾ। ਜਦੋਂ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਉਹ ਲੈ ਕੇ ਜਾਂਦੇ ਆ ਤਾਂ ਜਿਹੜੇ ਕੁੱਤੇ ਆ ਉਹ ਭੱਜ ਕੇ ਆ ਕੇ ਗੱਡੀ ਦੇ ਵਿੱਚ ਬਹਿ ਜਾਂਦੇ ਆ ਨਸੀਬ ਕੌਰ ਦੇ ਨਾਲ।
ਤੇ ਉਹ ਚਲੋ ਉਹਨਾਂ ਨੂੰ ਐਂ ਹੁੰਦਾ ਵੀ ਚੱਲ ਕੁੱਤੇ ਆ ਗਏ ਹਨਾ, ਵੀ ਨਾਲ ਮੋੜ ਲਿਆਵਾਂਗੇ। ਬਿਰਧ ਆਸ਼ਰਮ ਦੇ ਵਿੱਚੋਂ ਉਹ ਕੁੱਤੇ ਆ ਜਿਹੜੇ ਮੋੜ ਲਿਆਉਂਦੇ ਆ ਕੁੱਤਿਆਂ ਨੂੰ ਤੇ ਜਿਹੜੀ ਮਾਂ ਨੂੰ ਛੱਡ ਆਉਂਦੇ ਆ। ਕੁੱਤਿਆਂ ਨੂੰ ਪਹਿਲਾਂ ਤਾਂ ਐਂ ਨਹੀਂ ਲੱਗਦਾ, ਉਹ ਗੱਡੀ 'ਚ ਬਹਿ ਜਾਂਦੇ ਆ, ਪਰ ਉਸ ਤੋਂ ਬਾਅਦ ਨਾ ਉਹ ਜਦੋਂ ਗੱਡੀ ਚਲਾ ਕੇ ਬਾਹਰ ਲੈ ਕੇ ਆਉਂਦੇ ਆ ਤਾਂ ਕੁੱਤੇ ਆ ਜਿਹੜੇ ਛਾਲਾਂ ਮਾਰਦੇ ਆ ਤੇ ਨਸੀਬ ਕੌਰ ਵੱਲ ਭੱਜ ਭੱਜ ਜਾਂਦੇ ਆ। ਹੁਣ ਗੱਡੀ ਬੰਦ ਸੀ, ਸ਼ੀਸ਼ੇ ਬੰਦ ਸੀ, ਉਹਨਾਂ ਦਾ ਕੀ ਵੱਸ ਚੱਲਣਾ ਸੀ। ਜਿਹੜੀ ਪ੍ਰੀਤ ਆ ਉਹ ਵੈਸੇ ਵੇਖਦੀ ਤਾਂ ਹੈਗੀ ਆ ਤੇ ਨਾਲੇ ਬੁੜਬੁੜ ਕਰਦੀ ਆ, ਦੇਖ ਪਤਾ ਨਹੀਂ ਮਾਤਾ ਨੇ ਕੀ ਸੁੰਘਾਇਆ ਸੀ ਕੁੱਤਿਆਂ ਨੂੰ, ਉਹਦੇ ਵੱਲ ਜਾਂਦੇ ਆ ਹਜੇ ਵੀ ਭੱਜ ਭੱਜ ਕੇ, ਮੈਂ ਤਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪਾਉਣੀਆਂ ਖਾਣ ਨੂੰ, ਉਹ ਇੱਕ ਰੋਟੀ ਪਾਉਂਦੇ ਸੀ। ਚੱਲ ਇੱਦਾਂ ਕਰਦੇ ਕਰਦੇ ਭਾਈ ਉਹ ਘਰ ਆ ਜਾਂਦੇ ਆ। ਘਰੇ ਆ ਕੇ ਜਿਹੜੇ ਕੁੱਤੇ ਗੱਡੀ ਚੋਂ ਨਿਕਲ ਕੇ ਰੌਲਾ ਪਾ ਦਿੰਦੇ ਆ, ਉਹ ਐਂ ਕਹਿੰਦੇ ਆ ਆਪਦੀ ਭਾਸ਼ਾ ਦੇ ਵਿੱਚ ਵੀ ਮਾਤਾ ਨੂੰ ਕਿਉਂ ਨਹੀਂ ਲਿਆਂਦਾ। ਚੱਲ ਭਾਈ ਜਿਹੜੀ ਉਹ ਆ ਪ੍ਰੀਤ, ਉਹਨਾਂ ਨੂੰ ਕਮਰੇ ਦੇ ਵਿੱਚ ਛੱਡ ਦਿੰਦੀ ਆ ਤੇ ਕਮਰੇ ਨੂੰ ਬੰਦ ਕਰ ਦਿੰਦੀ ਆ, ਏਸੀ ਵੀ ਛੱਡ ਦਿੰਦੀ ਆ। ਪਰ ਕੁੱਤੇ ਆ ਜਿਹੜੇ ਉਹ ਕਿੱਥੇ ਟਿਕਦੇ ਆ, ਉਹਨਾਂ ਨੇ ਤਾਂ ਰੌਲਾ ਪਾਇਆ ਪੂਰੇ, ਉਹਨਾਂ ਨੇ ਖਿੜਕੀਆਂ ਵਿੱਚ ਦੀ, ਦਰਵਾਜ਼ੇ ਵਿੱਚ ਦੀ, ਜਿੰਨਾ ਜ਼ੋਰ ਲੱਗਦਾ ਸੀ ਉਹਨਾਂ ਨੇ ਲਾਇਆ। ਤੇ ਸ਼ਾਮ ਨੂੰ ਜਦੋਂ ਪ੍ਰੀਤ ਉਹਨਾਂ ਨੂੰ ਖਾਣ ਪੀਣ ਨੂੰ ਪਾਉਣ ਗਈ ਤਾਂ ਉਹਨਾਂ ਨੇ ਕੁਛ ਨਾ ਖਾਧਾ। ਦੋ ਦਿਨ ਇੱਦਾਂ ਹੀ ਚੱਲਦਾ ਰਿਹਾ ਤੇ ਉਹਨਾਂ ਨੇ ਤਾਂ ਕਿਸੇ ਚੀਜ਼ ਨੂੰ ਮੂੰਹ ਨਾ ਲਾਇਆ, ਨਾ ਪਾਣੀ ਪੀਤਾ। ਪ੍ਰੀਤ ਕੌਰ ਆਪਣੇ ਘਰ ਵਾਲੇ ਜੱਗੀ ਨੂੰ ਕਹਿੰਦੀ ਵੀ ਇਹਨਾਂ ਨੂੰ ਕੀ ਹੋ ਗਿਆ? ਉਹ ਕਹਿੰਦਾ ਵੀ ਬਿਮਾਰ ਨਾ ਹੋਣ, ਕੁਛ ਦੁਖਦਾ ਹੋਊਗਾ, ਵੀ ਮੈਂ ਡਾਕਟਰ ਲੈ ਆਉਣਾ। ਚਲੋ ਡਾਕਟਰ ਨੂੰ ਲੈ ਆਉਂਦਾ ਤੇ ਡਾਕਟਰ ਕਹਿੰਦਾ ਵੀ ਕੀ ਪਹਿਲਾਂ ਇਹਨਾਂ ਦੇ ਕੋਲ ਕੋਈ ਹੋਰ ਜਾਨਵਰ ਰਹਿੰਦਾ ਸੀ, ਵੀ ਇਹ ਇੱਦਾਂ ਕਿਉਂ ਹੋਏ ਇੱਕਦਮ? ਤਾਂ ਜਿਹੜੀ ਪ੍ਰੀਤ ਆ ਉਹ ਦੱਸਦੀ ਆ ਕਿ ਮੇਰੀ ਜਿਹੜੀ ਸੱਸ ਸੀ ਉਹ ਇਹਨਾਂ ਦੇ ਕੋਲ ਰਹਿੰਦੀ ਸੀ। ਤਾਂ ਉਹ ਕਹਿੰਦੇ ਵੀ ਹੁਣ ਉਹ ਕਿੱਧਰ ਗਈ? ਉਹ ਕਹਿੰਦੀ ਵੀ ਹੁਣ ਤਾਂ ਉਹ ਸਾਡੀ ਕੁੜੀ ਕੋਲ ਗਈ ਆ, ਝੂਠ ਬੋਲ ਦਿੰਦੀ ਆ, ਆਪਦੀ ਕੁੜੀ ਕੋਲ ਮਿਲਣ ਗਈ ਆ। ਉਹ ਕਹਿੰਦੇ ਫਿਰ ਉਹਨਾਂ ਦਾ ਉਦਰੇਵਾਂ ਕਰਦੇ ਆ ਇਹ ਕੁੱਤੇ, ਵੀ ਤੁਸੀਂ ਉਹਨਾਂ ਨੂੰ ਬੁਲਾਓ ਜਾਂ ਫਿਰ ਇਹਨਾਂ ਨੂੰ ਵੀ ਨਾਲ ਹੀ ਭੇਜਿਆ ਕਰੋ ਜਦੋਂ ਉਹ ਨਾਲ ਰਹਿੰਦੇ ਹੈਗੇ। ਤੇ ਪ੍ਰੀਤ ਆ ਜਿਹੜੀ ਫਿਰ ਬੁੜਬੁੜ ਕਰਕੇ ਹਟ ਜਾਂਦੀ ਆ, ਕਹਿੰਦੀ ਫਿਰ ਕਿੰਨੇ ਕੁ ਦਿਨ ਭੁੱਖੇ ਰਹਿਣਗੇ, ਆਪੇ ਕਹਿੰਦੀ ਖਾ ਲੈਣਗੇ ਜਦੋਂ ਭੁੱਖ ਲੱਗੀ। ਉਹਨੇ ਤਾਂ ਤਿੰਨ ਚਾਰ ਦਿਨ ਬਸ ਉਹ ਰੱਖਿਆ ਆਇਆ ਕਰੇ ਉਹਨਾਂ ਦਾ ਖਾਣਾ ਤੇ ਉਹ ਨਾ ਖਾਇਆ ਕਰਨ, ਉਹ ਰੱਖਿਆ ਆਇਆ ਕਰੇ ਉਹ ਨਾ ਖਾਇਆ ਕਰਨ। ਤਿੰਨ ਚਾਰ ਦਿਨ ਤਾਂ ਪ੍ਰੀਤ ਨੇ ਸੋਚਿਆ ਵੀ ਚਲੋ ਖਾ ਲੈਣਗੇ, ਤੇ ਜਦੋਂ ਪੂਰਾ ਹਫ਼ਤਾ ਹੋ ਗਿਆ ਹਨਾ, ਉਹਨਾਂ ਨੇ ਕੀ ਕਹਿਣਾ, ਮਾੜਾ ਮੋਟਾ ਪਾਣੀ ਤਾਂ ਪੀ ਲੈਂਦੇ ਜਦੋਂ ਤੇਹ ਲੱਗਦੀ, ਪਰ ਉਵੇਂ ਨਾ ਖਾਧਾ ਜਿਵੇਂ ਪਹਿਲਾਂ ਖਾਂਦੇ ਸੀ, ਤੇ ਉਦਾਸ ਪਏ ਰਹਿੰਦੇ, ਨਿਰਾਸ਼, ਤੇ ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਡਿੱਗਦਾ। ਪ੍ਰੀਤ ਸੋਚਦੀ ਵੀ ਇਹ ਤਾਂ ਕੰਮ ਗਲਤ ਹੀ ਹੋ ਗਿਆ, ਪਰ ਉਹ ਸੋਚਦੀ ਸੀ ਵੀ ਜੇ ਮਾਤਾ ਨੂੰ ਵਾਪਸ ਲਿਆਂਦਾ ਤੇ ਫਿਰ ਉਹਨੇ ਤਾਂ ਬਾਹਲੀ ਚੌਧਰ ਕਰਨੀ ਆ, ਵੀ ਨਾਲੇ ਮੇਰੀ ਤਾਂ ਇਨਸਲਟ ਹੋ ਜੂ, ਵੀ ਕੁਛ ਮਰਜ਼ੀ ਹੋ ਜੇ ਵੀ ਉਸ ਬੁੜੀ ਨੂੰ ਘਰੇ ਨਹੀਂ ਲਿਆਉਣਾ। ਤੇ ਇੱਕ ਦਿਨ ਪ੍ਰੀਤ ਆ ਜਿਹੜੀ ਉਹ ਆਪਣਾ ਕੋਈ ਕੰਮ ਕਰ ਰਹੀ ਸੀ ਤੇ ਉਹ ਨਾ ਜਦੋਂ ਖਾਣਾ ਪਾ ਕੇ ਗਈ, ਖਾਣਾ ਪਾ ਕੇ ਉਹਦੇ ਯਾਦ ਆ ਗਿਆ ਵੀ ਉਹ ਗੈਸ ਤੇ ਦੁੱਧ ਉਬਲਣਾ ਰੱਖ ਕੇ ਆਈ ਆ, ਤੇ ਉਹ ਕੁੱਤਿਆਂ ਦਾ ਨਾ ਜਿਹੜਾ ਦਰਵਾਜ਼ਾ ਉਹ ਬੰਦ ਕਰਨਾ ਭੁੱਲ ਗਈ। ਬੰਦ ਕਰਨਾ ਭੁੱਲ ਗਈ ਤੇ ਖਾਣਾ ਰੱਖ ਕੇ ਚਲੀ ਗਈ ਰਸੋਈ ਦੇ ਵਿੱਚ ਭੱਜ ਕੇ, ਤੇ ਜਿਹੜੇ ਕੁੱਤੇ ਸੀ ਉਹ ਭੱਜ ਕੇ ਬਾਹਰ ਨਿਕਲ ਗਏ। ਤੇ ਜਿਹੜਾ ਕੋਠੀ ਦਾ ਮੇਨ ਗੇਟ ਸੀ ਉਹ ਵੀ ਉੱਚਾ ਸੀ ਥੋੜ੍ਹਾ ਜਿਹਾ, ਤੇ ਉਹਦੇ ਹੇਠਾਂ ਦੀ ਲੰਘ ਕੇ ਉਹ ਤਾਂ ਕੁੱਤੇ ਤਾਂ ਭੱਜੇ ਗਏ ਤੇ ਬਿਰਧ ਆਸ਼ਰਮ ਨੇੜੇ ਸੀ। ਕੁੱਤਾ ਇੱਕ ਇਹੋ ਜਿਹਾ ਜਾਨਵਰ ਆ, ਉਹਨੂੰ ਜਦੋਂ ਵੀ ਕਿਤੇ ਲੈ ਕੇ ਜਾਂਦੇ ਆ ਨਾ ਸਫ਼ਰ ਕਰਾਉਣ, ਉਹ ਰਸਤਾ ਯਾਦ ਰੱਖਦਾ। ਤੇ ਉਹ ਤਾਂ ਵੱਜੇ ਬਿਰਧ ਆਸ਼ਰਮ ਤੇ ਜਾ ਕੇ ਨਸੀਬ ਕੌਰ ਦੇ ਪੈਰਾਂ 'ਚ ਲਾਗੇ ਚਾਂਬਣਾ ਪਾਉਣ, ਜਿੱਥੇ ਨਸੀਬ ਕੌਰ ਬੈਠੀ ਸੀ ਉਹਦੇ ਆਲੇ ਦੁਆਲੇ ਜਿਹੜੇ ਆਸੇ-ਪਾਸੇ ਦੇ ਲੋਕ ਸੀ, ਬਜ਼ੁਰਗ ਸਾਰੇ, ਉਹ ਵੇਖਣ ਵੀ ਇਹ ਕੀ ਆ। ਤਾਂ ਨਸੀਬ ਕੌਰ ਦੱਸਦੀ ਆ ਵੀ ਇਹ ਕੁੱਤੇ ਆ ਜਿਨ੍ਹਾਂ ਦੇ ਕਮਰੇ 'ਚ ਮੈਂ ਰਹਿੰਦੀ ਹੁੰਦੀ ਸੀ, ਤੇ ਉਹ ਤਾਂ ਪੂਰਾ ਖੁਸ਼ ਹੋ ਜਾਂਦੇ ਆ। ਤੇ ਇੱਧਰੋਂ ਪ੍ਰੀਤ ਕੌਰ ਜਦੋਂ ਦੁਪਹਿਰੇ ਇਹ ਦੇਖਦੀ ਆ ਹਨਾ ਵੀ ਖਾਣਾ ਪਾ ਕੇ ਆਵਾਂ ਦੁਬਾਰਾ, ਵੀ ਕੀ ਆ ਠੀਕ ਹੋ ਜਾਣ, ਵੀ ਖਾ ਲੈਣ, ਤੇ ਜਦੋਂ ਜਾਂਦੀ ਆ ਤੇ ਉਹ ਗੇਟ ਖੁੱਲ੍ਹਾ ਵੇਖਦੀ ਆ ਕਮਰੇ ਦਾ, ਉਹ ਹੈਰਾਨ ਰਹਿ ਜਾਂਦੀ ਆ। ਤੇ ਫਿਰ ਉਹਦੇ ਯਾਦ ਆਉਂਦਾ ਵੀ ਹਾਏ ਗੇਟ ਤਾਂ ਮੈਂ ਬੰਦ ਹੀ ਨਹੀਂ ਕੀਤਾ। ਉਹ ਭੱਜ ਕੇ ਆ ਕੇ ਕਮਰੇ 'ਚ ਵੇਖਦੀ ਆ ਤਾਂ ਕੁੱਤੇ ਹੈ ਨਾ। ਹੁਣ ਕੁੱਤਿਆਂ ਨੂੰ ਉਹ ਬਹੁਤ ਪਿਆਰ ਕਰਦੀ ਸੀ। ਉਹਨੇ ਰੋਂਦੀ ਰੋਂਦੀ ਨੇ ਆਪਣੇ ਹਸਬੈਂਡ ਨੂੰ ਫੋਨ ਕੀਤਾ ਕਿ ਜੱਗੀ, ਆਪਣੇ ਤਾਂ ਡੌਗੀ ਪਤਾ ਨਹੀਂ ਕਿੱਧਰ ਚਲੇ ਗਏ। ਉਹ ਕਹਿੰਦਾ ਵੀ ਕਿੱਧਰ ਚਲੇ ਗਏ, ਕੀ ਮਤਲਬ? ਕਹਿੰਦੀ ਮੈਂ ਤਾਂ ਖਾਣਾ ਪਾ ਕੇ ਗਈ ਸੀ, ਮੈਂ ਤਾਂ ਦਰਵਾਜ਼ਾ ਬੰਦ ਕਰਨਾ ਭੁੱਲ ਗਈ, ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ। ਤੇ ਜੱਗੀ ਆ ਜਿਹੜਾ ਉਹ ਮਨ ਹੀ ਮਨ ਹੱਸਦਾ, ਕਿਉਂਕਿ ਜੱਗੀ ਨੂੰ ਪਤਾ ਸੀਗਾ ਵੀ ਉਹ ਪੱਕਾ ਬਿਰਧ ਆਸ਼ਰਮ ਗਏ ਹੋਣਗੇ। ਉਹ ਕਹਿੰਦਾ ਵੀ ਚੱਲ ਕੋਈ ਨਾ, ਫਿਕਰ ਨਾ ਕਰ, ਮੈਂ ਘਰੇ ਆਉਣਾ। ਜੱਗੀ ਆ ਜਿਹੜਾ ਆਪਣੀ ਡਿਊਟੀ ਤੋਂ ਛੁੱਟੀ ਲੈ ਕੇ ਘਰ ਆਉਂਦਾ ਤੇ ਆਪਣੇ ਘਰ ਵਾਲੀ ਪ੍ਰੀਤ ਨੂੰ ਗੱਡੀ 'ਚ ਬਿਠਾਉਂਦਾ। ਉਹ ਕਹਿੰਦੀ ਵੀ ਗੱਡੀ ਤੁਸੀਂ ਤਾਂ ਗੱਡੀ ਕੱਢ ਲਈ, ਵੀ ਆਪਾਂ ਲੱਭਣੇ ਤਾਂ ਆਪਣੇ ਡੌਗੀ ਆ। ਉਹ ਕਹਿੰਦਾ ਬਸ ਤੂੰ ਬਹਿ ਜਾ, ਚੁੱਪ ਕਰਕੇ ਗੱਡੀ 'ਚ ਬਹਿ ਜਾ। ਉਹ ਗੱਡੀ 'ਚ ਬਹਿ ਜਾਂਦੀ ਆ ਤੇ ਗੱਡੀ 'ਚ ਬਹਿ ਕੇ ਜਿਹੜੀ ਗੱਡੀ ਆ ਉਹ ਬਿਰਧ ਆਸ਼ਰਮ ਵੱਲ ਨੂੰ ਚੱਲ ਪੈਂਦੀ ਆ। ਤੇ ਪ੍ਰੀਤ ਚੁੱਪਚਾਪ ਬੈਠੀ ਸਾਰਾ ਕੁਝ ਵੇਖਦੀ ਰਹਿੰਦੀ ਆ। ਜਦੋਂ ਉਹਨਾਂ ਨੇ ਗੱਡੀ ਲਿਜਾ ਕੇ ਬਿਰਧ ਆਸ਼ਰਮ ਦੇ ਅੰਦਰ ਲਾਈ ਤਾਂ ਜਿਹੜੇ ਕੁੱਤੇ ਸੀ ਉਹ ਨਸੀਬ ਕੌਰ ਦੇ ਆਸੇ-ਪਾਸੇ ਬੈਠੇ ਸੀ। ਜਿਹੜੇ ਬੈਂਚ ਤੇ ਨਸੀਬ ਕੌਰ ਬੈਠੀ ਹੁੰਦੀ ਆ, ਇੱਕ ਪਾਸੇ ਇੱਕ ਕੁੱਤਾ ਤੇ ਦੂਜੇ ਪਾਸੇ ਦੂਜਾ। ਤੇ ਉਹ ਪ੍ਰੀਤ ਜਿਹੜੀ ਵੇਖ ਕੇ ਹੈਰਾਨ ਰਹਿ ਜਾਂਦੀ ਆ, ਕਿਉਂਕਿ ਉਹ ਕੁੱਤੇ ਬੜੀ ਸ਼ਾਂਤੀ ਦੇ ਵਿੱਚ ਐਂ ਬੈਠੇ ਹੁੰਦੇ ਆ ਪੂਰੇ, ਜਿਵੇਂ ਉਹਨਾਂ ਨੂੰ ਬਹੁਤ ਦਿਨਾਂ ਬਾਅਦ ਸਕੂਨ ਮਿਲਿਆ ਹੁੰਦਾ। ਤਾਂ ਪ੍ਰੀਤ ਆਪਣੇ ਘਰ ਵਾਲੇ ਜੱਗੀ ਵੱਲ ਵੇਖ ਕੇ ਜਿਹੜੀ ਨੀਵੀਂ ਪਾ ਲੈਂਦੀ ਆ। ਤੇ ਫਿਰ ਜਿਹੜਾ ਇੱਕ ਬਜ਼ੁਰਗ ਕੋਲ ਬੈਠਾ ਹੁੰਦਾ ਮਾਤਾ ਦੇ, ਉਹ ਪੁੱਛਦਾ ਵੀ ਮਾਤਾ, ਉਹ ਕੌਣ ਆ ਵੀ ਜਿਹੜੇ ਤੇਰੇ ਵੱਲ ਵੇਖ ਰਹੇ ਆ? ਉਹ ਕਹਿੰਦੀ ਵੀ ਉਹ ਮੇਰੇ ਨੂੰਹ ਤੇ ਪੁੱਤ ਆ। ਜਦੋਂ ਆਉਂਦੇ ਆ ਪ੍ਰੀਤ ਤੇ ਜੱਗੀ ਆਪਦੀ ਮਾਂ ਦੇ ਕੋਲ ਆਉਂਦੇ ਆ ਤੇ ਆਪਣੇ ਕੁੱਤਿਆਂ ਨੂੰ ਉਹ ਬੁਲਾਉਂਦੀ ਆ ਪ੍ਰੀਤ, ਕੁੱਤੇ ਉਹਦੇ ਵੱਲ ਝਾਕਦੇ ਵੀ ਨਹੀਂ। ਤੇ ਉਹ ਕਹਿੰਦੀ ਕਿ ਤੁਹਾਨੂੰ ਤਾਂ ਮੈਂ ਇੰਨਾ ਕੁਝ ਪਾਉਂਦੀ ਹੁੰਦੀ ਸੀ, ਵੀ ਤੁਸੀਂ ਮੇਰਾ ਭੋਰਾ ਵੀ ਨਹੀਂ ਕੀਤਾ, ਵੀ ਇਹ ਮਾਤਾ ਇੱਕ ਰੋਟੀ ਪਾਉਂਦੀ ਸੀ ਤੇ ਤੁਸੀਂ ਰੋਟੀ ਤੇ ਇੰਨੀ ਵਫਾਦਾਰੀ ਨਿਭਾਈ ਇਹਦੇ ਨਾਲ। ਤਾਂ ਉਹ ਬਜ਼ੁਰਗ ਕਹਿੰਦਾ, ਲਾਹਨਤੀਓ, ਲਾਹਨਤੀਓ, ਤੁਹਾਡੇ ਤੇ ਲਾਹਨਤ ਆ, ਤੁਹਾਡੇ ਵਰਗੀ ਔਲਾਦ ਤਾਂ ਰੱਬ ਕਿਸੇ ਨੂੰ ਨਾ ਦੇਵੇ। ਜਿਹੜੀ ਮਾਂ ਨੇ ਤੁਹਾਨੂੰ ਇੰਨਾ ਪੜ੍ਹਾ ਲਿਖਾ ਕੇ ਇੱਥੋਂ ਤੱਕ ਲਿਆਂਦਾ ਤੇ ਉਹਨੂੰ ਤੁਸੀਂ ਇੱਥੇ ਛੱਡ ਗਏ। ਇੱਥੇ ਤਾਂ ਉਹ ਇਨਸਾਨ ਆਉਂਦੇ ਆ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ। ਤੇ ਫਿਰ ਤੁਸੀਂ ਹੁਣ ਖੁਦ ਹੀ ਵੇਖ ਲਓ ਵੀ ਤੁਹਾਡੇ ਨਾਲੋਂ ਤਾਂ ਕੁੱਤੇ ਹੀ ਚੰਗੇ ਨੇ। ਉਹਨਾਂ ਨੇ ਘੱਟੋ ਘੱਟ ਵਫਾਦਾਰੀ ਤਾਂ ਨਿਭਾਈ, ਇੱਕ ਰੋਟੀ ਦੀ ਵਫਾਦਾਰੀ ਨਿਭਾਈ ਉਹਨਾਂ ਨੇ, ਉਹਦੇ ਸਾਥ ਦੀ ਵਫਾਦਾਰੀ। ਹਾਲਾਂਕਿ ਉਹ ਰੋਟੀ ਉਹਨੇ ਕਦੇ ਪਕਾ ਕੇ ਨਹੀਂ ਖਵਾਈ ਸੀ, ਤੁਹਾਡੀ ਪਕਾਈ ਰੋਟੀ ਹੀ ਪਾਉਂਦੀ ਸੀ ਉਹ।
ਤੇ ਪ੍ਰੀਤ ਆ ਜਿਹੜੀ, ਉਹਨੂੰ ਅਹਿਸਾਸ ਹੋ ਜਾਂਦਾ ਵੀ ਵਾਕਈ ਉਹਨੇ ਬਹੁਤ ਵੱਡੀ ਗਲਤੀ ਕੀਤੀ ਆ। ਫਿਰ ਉਹ ਆਪਣੀ ਸੱਸ ਦੇ ਪੈਰਾਂ ਤੇ ਡਿੱਗ ਪੈਂਦੀ ਆ ਤੇ ਉਹਨੂੰ ਕਹਿੰਦੀ ਵੀ ਮਾਂ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ। ਫਿਰ ਪ੍ਰੀਤ ਤੇ ਜੱਗੀ ਆਪਣੇ ਕੁੱਤਿਆਂ ਨੂੰ ਤੇ ਮਾਤਾ ਨੂੰ ਖੁਸ਼ੀ-ਖੁਸ਼ੀ ਘਰ ਲੈ ਆਉਂਦੇ ਆ। ਜਦੋਂ ਮਾਤਾ ਨੂੰ ਪ੍ਰੀਤ ਗੱਡੀ ਦੇ ਵਿੱਚ ਬਿਠਾਉਂਦੀ ਆ, ਤਾਂ ਕੁੱਤੇ ਸੀਟ ਤੇ ਇੱਕ ਇੱਧਰ ਤੇ ਇੱਕ ਇੱਧਰ ਬਹਿ ਜਾਂਦੇ ਆ ਤੇ ਉਹ ਵੀ ਪੂਰੀ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਆ। ਫਿਰ ਪ੍ਰੀਤ ਦੀ ਸੱਸ ਨਸੀਬ ਕੌਰ ਘਰੇ ਆ ਕੇ ਕੁੱਤਿਆਂ ਨੂੰ ਆਪਣੇ ਹੱਥ ਨਾਲ ਰੋਟੀ ਖਵਾਉਂਦੀ ਆ ਤੇ ਉਹ ਬੜਾ ਉਹਦਾ ਪਿਆਰ ਕਰਦੇ ਆ, ਉਹਦੇ ਪੈਰ ਚੱਟਦੇ ਆ, ਉਹਦੇ ਆਸੇ-ਪਾਸੇ ਭੱਜੇ ਫਿਰਦੇ ਆ। ਇਹ ਵੇਖ ਕੇ ਪ੍ਰੀਤ ਵੀ ਜਿਹੜੀ ਖੁਸ਼ ਹੋ ਜਾਂਦੀ ਆ। ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।